ਵੈਸੇ ਪੰਜਾਬ ਨਾਲ ਇਹ ਸਭ ਕੁਝ ਕਿਉਂ ਹੋ ਰਿਹਾ? ਜਿਵੇਂ ਅਸੀਂ ਦੇਖਦੇ ਹਾਂ ਵੀ ਮਾਂ ਪਿਓ ਇਕੱਲੇ ਨੇ, ਪੁੱਤ ਰਹਿ ਨਹੀਂ ਰਹੇ ਇੱਥੇ, ਕਿਸੇ ਪੈਸਿਆਂ ਮਗਰ ਲੱਗ ਗਏ।
ਮਾਂ ਬਾਪ ਦੀ ਨਲਾਇਕੀ ਆ, ਮਾਂ ਬਾਪ ਦੀ ਹੀ ਨਲਾਇਕੀ ਆ। ਜਦੋਂ ਸਟਾਰਟਿੰਗ 'ਚ ਬੱਚਿਆਂ ਨੂੰ ਸੰਸਕਾਰ ਹੀ ਨਹੀਂ ਵਧੀਆ ਦੇਣੇ, ਫਿਰ ਉਹ ਬੱਚੇ ਦੂਰੇ ਜਾਣੇ। ਜਿਨ੍ਹਾਂ ਬੱਚਿਆਂ ਨੂੰ ਸੰਸਕਾਰ ਵਧੀਆ, ਉਹ ਇੱਥੇ ਆ, ਤੁਸੀਂ ਇੱਥੇ ਹੀ ਆ, ਮੈਂ ਇੱਥੇ ਹੀ ਆ, ਬਹੁਤ ਆਪਸ਼ਨ ਆ। ਇੰਗਲੈਂਡ ਦਾ ਵੀਜ਼ਾ ਲੱਗਿਆ, ਕੈਨੇਡਾ ਦਾ ਲੱਗਿਆ ਵਾ, ਨਹੀਂ ਮਨ ਕਰਦਾ।
ਤੁਹਾਡਾ ਲੱਗਿਆ?
ਹਾਂ ਲੱਗਿਆ, ਦਸ ਦਸ ਸਾਲ ਦਾ ਲੱਗਿਆ, ਨਹੀਂ ਦਿਲ ਕਰਦਾ।
ਗਏ ਨਹੀਂ?
ਗਿਆ ਜਾਇਆ ਬਸ ਦੇਖ ਲਿਆ। ਮਾਂ ਬਾਪ ਤੋਂ ਬਿਨਾਂ ਕੁਛ ਨਹੀਂ ਯਾਰ। ਜੋ ਅੱਛਾ ਦੇਖ, ਜਿਹੜੇ ਬਾਹਰ ਮੇਰਾ ਭਰਾ ਪੈਸਾ ਕਮਾਉਂਦੇ ਆ ਨਾ, ਉਹ ਜੰਨਤ ਆ ਕੇ ਪੰਜਾਬ 'ਚ ਭਾਲਦੇ ਆ।
ਹੂੰ, ਖਰਚੇ ਸਾਰੇ।
ਹਾਂ ਬਿਲਕੁਲ।
ਵੱਡੇ ਵੱਡੇ ਵਿਆਹ ਇੱਥੇ ਆ ਕੇ ਕਰਨਗੇ, ਖਰਚੇ ਸਾਰੇ ਇੱਥੇ
ਹਾਂ ਉੱਥੇ ਕਰ ਲੈਣ, ਇੱਥੇ ਕਿਉਂ ਕਰਦੇ?
ਉੱਥੇ ਹੁੰਦੇ ਨਹੀਂ।
ਆ ਫੇਰ ਆਹੀ ਤਾਂ ਗੱਲ ਆ।
ਹੂੰ
ਹੁਣ ਵੀ ਬੱਚਾ ਰੋਂਦਾ, ਮਾਂ ਫੋਨ ਫੜਾ ਦਿੰਦੀ ਆ। ਜੇ ਰਸੋਈ 'ਚ ਲੱਗੀ ਹੋ ਤਾਂ ਫੋਨ ਫੜਾ ਦਿੰਦੀ ਆ। ਪਹਿਲਾਂ ਕਿਆ ਹੁੰਦਾ ਸੀ ਭਾਜੀ, ਮਾਂ ਨੇ ਆਟਾ ਗੁੰਨਣਾ, ਨਿਤਨੇਮ ਚੱਲਦਾ ਸੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੂੰ
ਜੇ ਪੰਡਤ ਭਾਈਚਾਰੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ, ਹੈਂ, ਸਸ ਆਪਣੀ ਆਪਣੀ ਸ਼ਰਧਾ ਦੇ ਨਾਲ ਰਾਧਾ ਰਾਧਾ ਜੀ। ਉਹ ਕਿਹੋ ਜਿਹੇ ਅੰਨ ਕਿਹੋ ਜਿਹੇ ਅੰਦਰ ਜਾਂਦਾ ਸੀ,
ਹੂੰ
ਜਿਹੋ ਜਿਹਾ ਅੰਨ ਅੰਦਰ ਜਾਣਾ ਉਹੋ ਜਿਹੀ ਭਾਵਨਾ ਜਾਗਣੀ ਆ। ਹੁਣ ਕਿਆ ਚੱਲਦਾ ਆ, ਮਾਂ ਨੇ ਤਾਂ ਇੰਸਟਾ ਦੀ ਰੀਲ ਲਾਈ ਹੁੰਦੀ ਆ, ਨਾਲੇ ਰੋਟੀਆਂ, ਹੈਂ, ਉਹ ਕਿੰਨੇ ਫਾਲੋਅਰ ਹੋ ਗਏ, ਸਟੇਟਸ ਚੈੱਕ ਕਰਨਾ। ਉਹ ਭਾਜੀ ਉੱਦਾਂ ਦਾ ਹੀ ਸਿਸਟਮ ਹੋਣਾ। ਬੱਚਿਆਂ ਦੀ ਘੱਟ ਗਲਤੀ ਮਾਂ ਬਾਪ ਦੀ।
ਅੱਜ ਕੱਲ੍ਹ ਤਾਂ ਲੋਕਾਂ ਨੇ ਬੱਚਿਆਂ ਨੂੰ ਵੀ ਸਟਾਰ ਬਣਾਇਆ ਪਿਆ, ਬੱਚਿਆਂ ਦੀ ਰੀਲਾਂ ਪਾਉਂਦੇ ਰਹਿੰਦੇ।
ਕਹਿ ਤਾਂ ਰਿਹਾ ਭਾਜੀ, ਬੱਚਾ ਘਰ ਚੋਂ ਸਿੱਖਦਾ, ਚੰਗੀ ਗੱਲ ਵੀ ਮਾੜੀ ਗੱਲ ਵੀ। ਜੇ ਕੋਈ ਸਬਜ਼ੀ ਦੀ ਦੁਕਾਨ ਕਰਦਾ, ਜੇ ਕੋਈ ਆੜ੍ਹਤ ਕਰਦਾ, ਕੋਈ ਕਰਿਆਨਾ ਕਰਦਾ, ਭਾਜੀ ਉਹਨਾਂ ਦੇ ਬੱਚਿਆਂ ਨੂੰ ਦੱਸਣਾ ਨਹੀਂ ਪੈਂਦਾ। ਮੇਰੇ ਸਾਹਿਬ ਫਾਦਰ ਸਾਹਿਬ ਡੇਰਾ ਚਲਾਉਂਦੇ, ਮੈਨੂੰ ਦੱਸਣਾ ਨਹੀਂ ਪਿਆ। ਮਤਲਬ ਦੱਸਣਾ ਨਹੀਂ ਪੈਂਦਾ ਵੀ ਕਿੱਦਾਂ ਚੱਲਣਾ ਕੰਮ, ਕਰਿਆਨਾ ਕਿੱਦਾਂ ਚੱਲਣਾ, ਮੰਡੀ ਦੁਕਾਨ ਕਿੱਦਾਂ ਚੱਲਣੀ ਆ, ਠੀਕ ਹੈ ਜੀ, ਆੜ੍ਹਤ ਕਿੱਦਾਂ ਚੱਲਣੀ, ਉਹ ਬੱਚੇ ਕਰਨਗੇ ਕਿਉਂਕਿ ਦੇਖ ਰਹੇ ਨੇ।
ਹੂੰ ਹੂੰ
ਜੇ ਬੱਚੇ ਮਾਂ-ਬਾਪ ਦਾ ਗਲਤ ਰਿਐਕਟ ਦੇਖਦੇ ਆ, ਉਹ ਫਿਰ ਬੱਚੇ ਉਹੀ ਕਰਨਗੇ।
ਹੂੰ
ਜੇ ਮਾਂ ਡਿਸਕੋ ਕਰੂੰਗੀ ਤਾਂ ਗਾਂਹ ਧੀ ਵੀ ਕਰੂੰਗੀ ਕਰੂੰਗੀ।
ਤੁਹਾਨੂੰ ਲੱਗਦਾ ਨਹੀਂ ਹੈ ਵੀ ਜਿੱਥੇ ਰੱਬ ਹੈ ਉੱਥੇ ਸ਼ੈਤਾਨ ਵੀ ਹੈ?
ਬਿਲਕੁਲ ਭਾਜੀ, ਬਿਲਕੁਲ।
ਸ਼ੈਤਾਨ।
ਐਗਜ਼ਾਮਪਲ, ਤੁਸੀਂ ਹੁਣ ਝੂਠ ਨਹੀਂ ਬੋਲਣਾ, ਜੇ ਕਿਸੇ ਕਿਸੇ ਧਰਮ ਨਾਲ ਵੀ ਤੁਸੀਂ ਜਿਹਨੂੰ ਵੀ ਮੰਨਦੇ ਆ ਰੱਬ ਰੱਬ, ਦੋ ਗੱਲਾਂ ਤੁਹਾਡੇ ਮਨ ਚ ਆਈਆਂ ਹੋਣੀ ਵੀ ਜਾਂ ਤਾਂ ਮੈਂ ਬਾਬੇ ਨੂੰ ਪੁੱਛਾਂ ਵੀ ਡੌਨ ਕਿੱਦਾਂ ਸੀ, ਉਹ ਕਿੱਦਾਂ ਬਣੇ ਕਿੱਦਾਂ, ਜਾਂ ਫਿਰ ਨਾਲੇ ਤੁਹਾਡੇ ਮਨ ਬਦਲਿਆ ਵੀ ਨਹੀਂ ਮੈਂ ਯਾਰ ਗੇਮ ਨੂੰ ਹੀ ਪ੍ਰਮੋਟ ਕਰਾਂ, ਬੰਦਾ ਵਧੀਆ ਲੱਗਦਾ ਆ। ਇਹ ਸੱਚ ਬੋਲਣਾ ਬਾਈ, ਝੂਠ ਨਹੀਂ ਬੋਲਣਾ। ਫਿਰ ਤੁਹਾਡੀ ਅੰਦਰ ਆਤਮਾ ਜਗੀ ਵੀ ਨਹੀਂ ਯਾਰ ਗੇਮ ਦੇ ਰਿਲੇਟਡ ਹੀ ਚੱਲਦੇ ਆ।
ਹੂੰ ਹੂੰ
ਪੁੱਛੋ ਨਾ, ਤੁਸੀਂ ਸਭ ਕੁਝ ਪੁੱਛ ਸਕਦੇ ਸੀਗੇ।
ਇਹ ਭਾਜੀ ਸ਼ੈਤਾਨ ਵੀ ਆ, ਭਗਵਾਨ ਵੀ ਆ।
ਹੂੰ
ਤੁਸੀਂ ਕਿੱਧਰ ਨੂੰ ਤੁਰਨਾ ਤੁਹਾਡੇ ਹੱਥ 'ਚ ਆ।
ਹੂੰ
ਦੋ ਆਪਸ਼ਨ ਆ, ਇੱਕ ਚੋਰ ਕਹਿੰਦਾ ਮੈਂ ਰਾਤ ਨੂੰ ਚੋਰੀ ਕਰਨੀ ਅਮੀਰ ਹੋ ਜਾਣਾ, ਹੈ ਨੋਟ ਅੜਾਉ।
ਹੂੰ
ਦੂਆ ਬੰਦਾ ਕਹਿੰਦਾ ਨਹੀਂ ਮੈਂ ਮਿਹਨਤ ਕਰਨੀ ਆ। ਫਰਕ ਆ, ਉਹਨੇ ਰੱਬ ਦੀ ਸੁਣ ਲਈ, ਉਹਨੇ ਸ਼ੈਤਾਨ ਦੀ ਸੁਣ ਲਈ।
ਹੂੰ
ਚੋਰ ਨੇ ਸ਼ੈਤਾਨ ਦੀ ਸੁਣ ਲਈ, ਮਿਹਨਤ ਕਰਨ ਵਾਲੇ ਨੇ ਰੱਬ ਦੀ ਸੁਣ ਲਈ।
ਰੱਬ ਦੀ ਸੁਣਨੀ।
ਇੱਦਾਂ ਫਰਕ ਆ ਭਾਜੀ।
ਮੈਂ ਗੱਲ ਤਾਂ ਕਹੀ ਹੈ ਵੀ ਜਿੱਥੇ ਅਸੀਂ ਕਈ ਵਾਰੀ ਦੇਖਦੇ ਹਾਂ, ਅ ਜੇ ਕੋਈ ਚੱਜ ਦੀ ਗੱਲ ਵੱਲ ਤੁਹਾਨੂੰ ਲੈ ਕੇ ਜਾਂਦਾ, ਜਦੋਂ ਤੁਸੀਂ ਕਹਿੰਦਾ ਵੀ ਹਾਂ ਵੀ ਰੱਬ ਵਾਲੇ ਪਾਸੇ ਜੁੜੋ, ਤਾਂ ਉਹਨੂੰ ਲੋਕੀ ਕਹਿ ਦਿੰਦੇ ਜਾ ਜਾ ਯਾਰ ਆਪਣਾ ਕੰਮ ਕਰ ਤੂੰ। ਦੂਜੇ ਪਾਸੇ ਜੇ ਕੋਈ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਵੀ ਜਿਹੜੇ ਵੱਡੇ ਵੱਡੇ ਸ਼ਹਿਰ ਆ, ਮੈਂ ਲੁਧਿਆਣੇ ਦੀ, ਚੰਡੀਗੜ੍ਹ ਦੀ ਗੱਲ ਕਰਾਂ ਤਾਂ ਕਲੱਬਸ ਭਰੇ ਹੋਏ ਨੇ ਪੂਰੇ, ਜਿੱਥੇ ਹੁੱਕੇ ਵੀ ਚੱਲਦੇ ਆ, ਜਿੱਥੇ ਸ਼ਰਾਬ ਵੀ ਚੱਲਦੀ ਆ, ਨਸ਼ਾ ਵੀ ਚੱਲਦਾ, ਤੇ ਹੋਰ ਜਿਹੜੇ ਬੈਂਡ ਨਸ਼ੇ ਆ ਉਹ ਵੀ ਚੱਲਦੇ।
ਭਾਜੀ ਡੇਰੇ ਵੀ ਬਹੁਤ ਭਰੇ ਨੇ, ਮੰਦਰ ਵੀ ਬਹੁਤ ਭਰੇ ਨੇ, ਦੋ ਇਹ ਚੀਜ਼ਾਂ ਆ। ਭੇਡ ਚਾਲ ਮਗਰ ਲੱਗ ਕੇ ਲੋਕ ਬਰਬਾਦ ਹੋ ਜਾਂਦੇ ਆ। ਜੇ ਆਪਣੀ ਅੰਦਰ ਆਤਮਾ ਦੀ ਸੁਣੀ ਜਾਵੇ ਤਾਂ ਬੰਦੇ ਕਾਮਯਾਬ ਹੋ ਜਾਂਦੇ ਆ। ਜਦੋਂ ਵੀ ਬੰਦਾ ਕੋਈ ਗਲਤ ਰਸਤੇ ਪੈਂਦਾ, ਇੱਕ ਵਾਰੀ ਤਾਂ ਉਹਦੇ ਅੰਦਰੋਂ ਆਵਾਜ਼ ਆਉਂਦੀ ਹੈ ਵੀ ਨਹੀਂ, ਜੇ ਤਾਂ ਉਹਦੀ ਸੁਣ ਲਈ ਇਹ ਤਾਂ ਚੰਗਾ ਹੀ ਚੰਗਾ ਆ, ਜੇ ਸ਼ੈਤਾਨ ਦੀ ਸੁਣੀ ਫਿਰ ਮਾੜਾ ਹੀ ਮਾੜਾ ਆ। ਕਲੱਬ ਵਾਲੇ ਤੁਹਾਨੂੰ ਚਿੱਠੀ ਤਾਂ ਨਹੀਂ ਪਾਉਂਦੇ? ਪਾਉਂਦੇ? ਤੁਸੀਂ ਆਪ ਜਾਂਦੇ ਆ ਜਾਂ ਅਸੀਂ ਆਪ ਜਾਂਦੇ ਆ। ਸਾਡੇ ਯਾਰ ਦੋਸਤ ਚੰਗੇ ਹੋਣ ਸਾਨੂੰ ਰੋਕ ਲੈਣਗੇ, ਉਹ ਨਹੀਂ ਯਾਰ ਉੱਥੇ ਨਹੀਂ ਜਾਣਾ, ਕਿਤੇ ਮੰਦਰ ਗੁਰਦੁਆਰੇ ਚੱਲਦੇ ਆ, ਰੱਬ ਰੱਬ ਕਰਦੇ ਆ, ਚੰਗੇ ਸਿਆਣਿਆਂ ਕੋਲ ਬਹਿੰਦੇ ਆ। ਜੇ ਯਾਰ ਦੋਸਤ ਚੰਗੇ ਪਾਸੇ ਲੈ ਜਾਵੇ ਤਾਂ ਫਿਰ ਠੀਕ ਬੱਚਾ ਰਹੂਗਾ, ਜੇ ਮਾੜੇ ਪਾਸੇ ਲੈ, ਉਹ ਤਦੇ ਕਹਿੰਦੇ ਵੀ ਜਿੱਦਾਂ ਦੀ ਸੰਗਤ ਉੱਦਾਂ ਦੀ ਰੰਗਤ।
ਉੱਦਾਂ ਦੀ ਰੰਗਤ।
ਚੰਗੇ ਲੋਕਾਂ 'ਚ ਬੈਠਣਾ ਬਹੁਤ ਜ਼ਰੂਰੀ ਹੈ। ਸਾਨੂੰ ਵੀ ਇਹ ਗੱਲਾਂ ਮਾੜੀਆਂ ਲੱਗਦੀਆਂ ਹੁੰਦੀਆਂ ਸੀਗੀਆਂ, ਐਵੇਂ ਸਿਰ ਖਾਈ ਜਾਂਦੇ ਗੱਲਾਂ ਕੋ ਬਾਤ ਯਾਰ। ਇਹ ਦੋ ਹਜ਼ਾਰ ਪਚਾਨਵੇਂ ਅਠਾਨਵੇਂ ਦੀਆਂ ਗੱਲਾਂ, ਅੱਸੀ ਦਾ ਜਨਮ ਹੈ ਮੇਰਾ, ਛਿਆਲੀ ਸਾਲ ਦੀ ਉਮਰ ਹੈ, ਐਵੇਂ ਸਿਰ ਖਾਈ ਜਾਂਦੇ ਆ। ਉਹ ਜ਼ਿਆਦਾ ਪਤਾ ਲੱਗਿਆ, ਠੋਕਰਾਂ ਖਾਧੀਆਂ, ਧੱਕੇ ਲੱਗੇ, ਅਕਲ ਕਦੀ ਬਦਾਮ ਖਾਣ ਨਾਲ ਨਹੀਂ ਆਉਂਦੀ, ਧੱਕਿਆਂ ਨਾਲ ਆਉਂਦੀ।
ਤੇ ਕਿਵੇਂ
ਜਦੋਂ ਧੱਕੇ ਖਾਧੇ ਪਤਾ ਲੱਗਾ ਉਹ ਨਹੀਂ ਭਰਾਵਾ ਉਹ ਸਹੀ ਕਹਿੰਦੇ ਸੀ, ਹੁਣ ਪਤਾ ਲੱਗਿਆ। ਪਰ ਹੁਣ ਮੈਂ ਚਾਹੁੰਦਾ ਆ, ਆਪਣੀ ਦਿਲੋਂ ਤਮੰਨਾ ਆ ਵੀ ਜੋ ਕੁਛ ਅਸੀਂ ਝੱਲ ਲਿਆ ਜਾਂ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਆ, ਕੋਈ ਦੂਸਰਾ ਭਰਾ ਨਾ ਕੋਈ ਬੱਚਾ ਨਾ ਕਰੇ।
ਤੁਹਾਨੂੰ ਲੱਗਦਾ ਉਹ ਗਲਤੀ ਸੀ?
ਹਾਂ ਭਾਈ ਐਵੇਂ ਲੜ ਪੈਣਾ ਗਲਤੀਆਂ ਹੀ ਸੀਗੀਆਂ। ਜੇ ਮੈਂ ਬਰਦਾਸ਼ਤ ਕਰ ਲੈਂਦਾ, ਜੇ ਮੰਨ ਲਾ ਉਹਦੀ ਗਾਲ ਸੁਣ ਲਈ ਜਾਂ ਉਹਨੇ ਮੈਨੂੰ ਅੱਖਾਂ ਕੱਢੀਆਂ ਸੁਣ ਲੈਂਦਾ ਤਾਂ ਕੋਈ ਗੱਲ ਨਹੀਂ ਯਾਰ, ਛੱਡ ਪਰੇ ਪਿੰਡ ਦਾ ਹੀ ਆ, ਉਹ ਦੋਸਤ ਹੀ ਆ, ਮਿਲਣਾ ਹੀ ਆ ਰੋਜ਼, ਨਹੀਂ ਬਰਦਾਸ਼ਤ ਹੋਇਆ ਲੜ ਪਏ।
ਰੋਜ਼ ਹੀ। ਹੂੰ ਤਾਂ ਲੱਗਦਾ ਨਹੀਂ ਹੈ ਜਦੋਂ ਜਵਾਨੀ ਹੁੰਦੀ ਹੈ ਤਾਂ ਬੰਦਾ ਜਿਹੜੇ ਪੇਸ਼ੈਂਸ ਲੈਵਲ ਆ ਉਹ ਬੜੇ ਘੱਟ ਹੁੰਦੇ ਆ?
ਬਹੁਤ ਘੱਟ ਭਾਈ।
ਵੀ ਕਈ ਵਾਰੀ ਤਾਂ ਅਸੀਂ ਵੀ ਜਿਵੇਂ ਕਾਲਜ ਵਿੱਚ ਪੜ੍ਹਦੇ ਸੀ ਨਾ, ਤੇ ਵੱਡੀਆਂ ਵੱਡੀਆਂ ਲੜਾਈਆਂ ਹੋ ਜਾਣੀਆਂ ਸਾਡੇ ਮੂਹਰੇ ਹੋਣੀਆਂ। ਮੈਂ ਫਸਟ ਈਅਰ 'ਚ ਹੀ ਗਿਆ ਸੀ ਤੇ ਸਾਡੇ ਕਾਲਜ ਦੇ ਵਿੱਚ ਨਾ ਲੜਾਈ ਹੋਈ ਬੜੀ ਵੱਡੀ, ਮਤਲਬ ਮੇਨ ਲੜਾਈ ਉਹ ਪ੍ਰਧਾਨਗੀ ਨੂੰ ਲੈ ਕੇ ਸੀ।
ਹੂੰ ਹੂੰ
ਪ੍ਰਧਾਨਗੀ ਨੂੰ ਲੈ ਕੇ ਲੜਾਈ ਹੋਈ, ਪੋਸਟਰਾਂ ਨੂੰ ਲੈ ਕੇ ਲੜਾਈ ਹੋਈ, ਵੀ ਇੰਨੀ ਗੱਲ ਹੋਈ ਸਿਰਫ ਵੀ ਕਹਿੰਦੇ ਵੀ ਇੱਕ ਦੋਨੋਂ ਪੋਸਟਰ, ਦੋਨੋਂ ਲੋਕਾਂ ਨੇ ਆਪਣੇ ਪੋਸਟਰ ਲਗਾਤੇ ਸੀ ਤੇ ਇੱਕ ਨੇ ਦੂਜੇ ਨੂੰ ਬਸ ਘੂਰਤਾ ਸੀ।
ਹੂੰ
ਘੂਰਨ ਦੇ ਕਰਕੇ ਇੰਨੀ ਵੱਡੀ ਲੜਾਈ ਹੋ ਗਈ।
ਇੱਦਾਂ ਹੋਈ ਆ।
ਤੇ ਸਾਡਾ ਪ੍ਰੋਫੈਸਰ ਨਾ, ਸਾਨੂੰ ਪੰਜਾਬੀ ਦੇ ਪ੍ਰੋਫੈਸਰ ਸੀਗੇ, ਉਹ ਸਾਨੂੰ ਦੱਸਦੇ ਦੱਸਦੇ ਨਾ ਨਾਲ ਹੱਸੀ ਜਾਣ, ਕਹਿੰਦੇ ਤੁਸੀਂ ਐਡੇ ਐਡੇ ਵੱਡੇ ਹੋ ਗਏ। ਵੈਸੇ ਹੀ ਸਾਰੀ ਕਲਾਸ ਨੂੰ ਦੱਸਦੇ ਪਏ ਸੀ, ਕਹਿੰਦੇ ਅਸੀਂ ਸਾਰੇ ਐਡੇ ਵੱਡੇ ਵੱਡੇ ਹੋ ਗਏ ਤੇ ਲੜਾਈਆਂ ਦੇ ਕਾਰਨ ਕੀ ਹੈ ਵੀ ਬਸ ਘੂਰਤਾ।
ਹੂੰ ਸਹਿਣ ਸ਼ਕਤੀ ਹੈ ਨਹੀਂ ਭਾਜੀ ਨਾ, ਹੁਣ ਤਾਂ ਜਮੇ ਹੈ ਨਹੀਂ। ਉਹ ਜਦੋਂ ਕੋਈ ਜਵਾਨੀ ਵੇਲੇ ਹੁੰਦਾ ਉਸ ਉਸ ਟਾਈਮ ਵੀ ਨਹੀਂ, ਉਸ ਟਾਈਮ ਦੋ ਚਾਰ ਲੋਕ ਜਾਂ ਕਹਿ ਲਾ ਯਾਰ ਦੋਸਤ ਇੱਦਾਂ ਦੇ ਜੁੜ ਜਾਂਦੇ ਆ, ਫਿਰ ਐਂ ਲੱਗਦਾ ਕਿ ਮੈਂ ਤਾਂ ਕੁਛ ਅਲੱਗ ਪਾਵਰ 'ਚ ਆ,
ਹੂੰ ਲੱਕ ਚ ਪਾਵਰ ਚ,
ਵੀ ਮੈਂ ਸਭ ਕੁਝ ਕਰ ਸਕਦਾ। ਉਹ ਫਿਰ ਜਦੋਂ ਜਿਹ 'ਚ ਮੈਂ ਫਸ ਗਈ ਨਾ, ਫਿਰ ਉਹ ਮੈਂ ਮਰਵਾ ਲੈਂਦੀ, ਫਿਰ ਨੁਕਸਾਨ ਹੁੰਦੇ ਆ ਭਾਜੀ।
ਹੂੰ ਹੁਣ ਉਹ ਮੈਂ ਨਹੀਂ ਹੈਗੀ।
ਦੇਖੋ ਜੇ ਕਹੀਏ ਵੀ ਆਪਾਂ ਕੁਛ ਸਾਬਤ ਕਰਨਾ, ਉਸ ਚੱਕਰਾਂ 'ਚ ਤਾਂ ਨਹੀਂ ਹੈਗੀ। ਕੋਈ ਧੌਣ 'ਚ ਕੀਲਾ ਫਸਣ ਵਾਲੀ ਉਹ ਨਹੀਂ ਹੈਗੀ ਮੈਂ ਕੋਈ ਵੀ। ਨਿਤਨੇਮ ਕਰਨਾ, ਦੂਸਰੇ ਬੱਚਿਆਂ ਲਈ ਸੋਚਣਾ, ਬੱਚਿਆਂ ਦੀ ਸੇਵਾ ਕਰਨੀ, ਇਹ ਫਸਿਆ ਵੀ ਮੈਂ ਹੀ ਕਰਨਾ ਹੈ, ਇਹ ਸੇਵਾ ਮੈਂ ਹੀ ਕਰਨੀ ਹੈ।
ਹੂੰ
ਮੇਰਾ ਬੱਚਾ ਕਰੇ ਚਾਹੇ ਨਾ ਕਰੇ, ਮੈਂ ਤਾਂ ਕਰੂੰਗਾ।
ਹੂੰ
ਮੇਰਾ ਦੋਸਤ ਕਰੇ ਨਾ ਕਰੇ, ਮੇਰਾ ਕੋਈ ਰਿਸ਼ਤੇਦਾਰ ਕਰੇ ਨਾ ਕਰੇ, ਮੈਂ ਤਾਂ ਕਰੂੰਗਾ। ਇਹ ਮੈਂ ਫਸੀ ਹੋਆ ਔਰ ਮੈਂ ਹੈ ਨਹੀਂ।
ਮੈਂ ਅੰਦਰੋਂ ਨਿਕਲ ਗਈ ਸਾਰੇ।
ਕੱਢ ਦਿੰਦਾ ਭਾਜੀ, ਚੰਗੇ ਚੰਗਿਆਂ ਦੀ ਕੱਢ ਦਿੰਦਾ ਯਾਰ। ਸਿਕੰਦਰ ਦੀ ਨਿਕਲ ਗਈ ਸੀ, ਜਿਹੜਾ ਕਹਿੰਦਾ ਮੈਂ ਦੁਨੀਆ ਜਿੱਤ ਲੈਣੀ, ਨਿਕਲੀ ਕਿ ਨਹੀਂ?
ਦੁਨੀਆ ਜਿੱਤ ਲੈਣੀ।
ਸਾਡੀ ਵੀ ਨਿਕਲ ਗਈ।